ਓ ਬਾਗੂਆ, ਗੱਲ ਐ ਐ ਚਰਨੋਂ ਨੂੰ ਕੀ ਹੋਇਆ ਦੱਸ? ਓ ਬਾਗੂਆ, ਓ ਮਾਇਆ।
ਮੈਂ ਕੌਣ ਆ?
ਤੇਰਾ ਯਾਰ ਆ ਵੀਰਾ। ਕਿੱਥੇ ਜਾ ਬੋਲੀ ਜਾਂਦਾ ਓਏ?
ਓਏ ਮੇਰੇ ਸਾਲੇ ਦਾ, ਮੈਨੂੰ ਤਾਂ ਤੂੜੀ ਵਾਲੇ ਬੰਦ ਕਰਕੇ ਇੰਦਰਾ, ਤੂੜੀ ਵਾਲੀ ਸਮਾਧ ਚ।
ਹਾਂ।
ਤੂੜੀ ਵਾਲੀ ਸਮਾਧ ਚ ਬੰਦ ਕਰਕੇ ਮੈਨੂੰ ਤਾਂ।
ਬੜਾ ਸਾਲਾ ਇੱਥੇ ਮਕਲਾਵਾ ਲੈਣਾ।
ਮਕਲਾਵਾ ਕਰੂ ਨਾ, ਸਾਹ ਘੁੱਟਿਆ ਪਿਆ ਮੇਰੇ ਸਾਲੇ ਦਾ, ਪਤਾ ਨਹੀਂ ਕਿੱਧਰ ਵਗ ਗਿਆ ਮੇਰੇ।
ਕੌਣ ਬੰਦ ਕਰ ਗਿਆ?
ਮੇਰਾ ਗਲ ਸੁੱਕੀ ਜਾਂਦਾ
ਹੋ। ਕੌਣ ਕਰ ਗਿਆ ਬੰਦ?
ਅਣ ਹੋਇਆ ਸਾਡੇ ਵਾਲਾ ਜੱਸਾ।
ਓ ਬਈ, ਪਾਗਲ ਹੋ ਗਿਆ ਤੂੰ, ਐ ਬੰਦ ਕਰਕੇ ਤੈਨੂੰ ਹੋ।
ਓਏ ਤੂੰ ਇਹਨੂੰ ਖੋਲ ਪੈਣ ਦੇ ਮਾਰ।
ਹਟ ਜਾ ਆ ਸਾਲਾ ਆਵਾ ਉੱਤੇ ਪਿਆ। ਚਾਬੀ ਕਿੱਥੇ ਆ?
ਚਾਬੀ ਯਾਰ ਹੁਣ ਮੈਨੂੰ ਕਿਹਦਾ ਬੋਲੀ ਜੀ ਲਈ ਫਿਰਦੀ ਹੈ ਚਾਬੀ ਨਾਲ।
ਉੱਪਰ।